ਮੇਰਾ ਮੇਲ ਗਿਲ ਸਾਰਿਆਂ ਦੇ ਨਾਲ ਹੋਇਆ, ਬਹੁਤ ਅੱਛਾ ਰਿਸਪੌਂਸ ਆ ਔਰ ਬੜੇ ਸਿਆਣੇ ਸਮਝਦਾਰ ਲੋਕ ਆ। ਉਹਨਾਂ ਨੂੰ ਸਭ ਨੂੰ ਪਤਾ ਕਿ ਵੀ ਸਰਕਾਰ ਦੇ ਨਾਲ ਚੱਲਣਾ ਵੀ ਚੰਗਾ ਹੁੰਦਾ, ਕਿਉਂਕਿ ਪੰਚਾਇਤ ਵੀ ਆਮ ਆਦਮੀ ਪਾਰਟੀ ਦੀ ਆ ਤੇ ਡਿਵੈਲਪਮੈਂਟ ਵੀ ਤੇ ਡੇਲੀ ਦੇ ਕੰਮਕਾਰ ਜਿਹੜੇ ਨੇ ਉਹ ਸਾਰੇ ਜਿਹੜੇ ਆ ਉਹ ਸਰਕਾਰਾਂ ਦੇ ਨਾਲ ਹੀ ਬੱਝੇ ਹੁੰਦੇ ਆ। ਔਰ ਦੂਸਰਾ, ਆਮ ਆਦਮੀ ਪਾਰਟੀ ਨੇ ਆਮ ਲੋਕਾਂ ਵਾਸਤੇ ਜ਼ਮੀਨੀ ਲੈਵਲ ਤੇ ਕੰਮਾਂ ਕਾਰਾਂ 'ਚ ਕੋਈ ਕਸਰ ਵੀ ਨਹੀਂ ਛੱਡੀ। ਜਿੰਨੀਆਂ ਸਹੂਲਤਾਂ ਵੱਧ ਤੋਂ ਵੱਧ, ਜਿੰਨੀਆਂ ਅੱਜ ਤੱਕ ਜੋ ਵੀ ਹੋਇਆ, ਉਹ ਕੋਈ ਵੱਡੇ ਘਰਾਣਿਆਂ ਵਾਸਤੇ ਕੋਈ ਕੰਮ ਨਹੀਂ ਕੀਤਾ। ਜਿੰਨੇ ਕੰਮਕਾਰ ਹੋ ਰਹੇ ਨੇ ਸਾਰੇ ਜ਼ਮੀਨੀ ਲੈਵਲ ਤੇ, ਗਰਾਊਂਡ ਲੈਵਲ ਤੇ ਲੋਕਾਂ ਨੂੰ ਰਾਹਤ ਦੇਣ ਵਾਸਤੇ ਹੋ ਰਹੇ ਹਰ ਤਰ੍ਹਾਂ ਦੇ ਕੰਮ ਕਰ। ਇਸ ਕਰਕੇ ਲੋਕ ਆਲਰੇਡੀ ਜੁੜੇ ਹੋਏ ਆ। ਸਾਡਾ ਘੁੰਮਣਾ ਫਿਰਨਾ ਤੇ ਮੈਨੂੰ ਐ ਲੱਗਦਾ ਮਹਿਜ਼ ਇੱਕ ਫਾਰਮੈਲਿਟੀ ਆ ਔਰ ਰਿਸਪੌਂਸ ਜਿਹੜਾ ਉਹ ਲੋਕ ਤਾਂ ਮਨ ਬਣਾ ਕੇ ਬੈਠੇ, ਆਲਰੇਡੀ ਮਨ ਬਣਾ ਕੇ ਬੈਠੇ, ਅੱਛਾ ਰਿਸਪੌਂਸ। ਮੈਨੂੰ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਐਸ ਨਗਰ ਦੇ ਉਹ ਜੰਮਪਲ ਹੋਣ, ਇਹ ਨਗਰ ਤਾਂ ਸੋਨੇ ਦਾ ਹੋਣਾ ਚਾਹੀਦਾ ਸੀ, ਜਿੱਥੇ ਮਤਲਬ ਨਾਲੀਆਂ ਦੇ ਵਿੱਚ ਐਡਾ ਐਡਾ ਪਾਣੀ ਖੜਾ, ਸਹੂਲਤਾਂ ਤੋਂ ਸੱਖਣਾ ਨਗਰ ਹੋਵੇ, ਬਾਹਰ ਰੂੜੀਆਂ ਤੁਹਾਡੇ ਮੱਥਿਆਂ ਦੇ ਉੱਤੇ ਲੱਗਦੀਆਂ। ਜੇ ਬਾਦਲ ਸਾਹਿਬ ਦਾ ਜੱਦੀ ਪਿੰਡ ਸੀ ਤਾਂ ਇਸ ਪਿੰਡ ਦੀ ਨੁਹਾਰ ਅਲੱਗ ਹੋਣੀ ਚਾਹੀਦੀ ਸੀ। 30-30 40-40 ਸਾਲ ਰਾਜ ਕੀਤਾ ਜਿੱਥੇ ਜੰਮ ਕੇ, ਉਸ ਨਗਰ ਨੂੰ ਮੈਨੂੰ ਨਹੀਂ ਲੱਗਦਾ ਕਦੀ ਕਿਸੇ ਨੇ ਦੇਖਿਆ ਹੋਊਗਾ। ਅੱਜ ਜੇ ਬੀਬਾ ਹਰਸਿਮਰਤ ਕੌਰ ਜੇ ਗਲੀਆਂ ਦੇ ਵਿੱਚ ਘੁੰਮ ਰਹੇ ਆ ਤੇ ਇਹ ਇਦਾਂ ਵੀ ਮੈਨੂੰ ਦੱਸਿਓ ਵੀ ਇਸ ਤੋਂ ਪਹਿਲਾਂ ਕਦੋਂ ਆਏ ਸੀ? ਕਿਉਂ ਜੀ ਪਿੰਡ ਵਾਸੀਓ, ਤੁਸੀਂ ਕਦੀ ਪਹਿਲਾਂ ਹਰਸਿਮਰਤ ਕੌਰ ਬਾਦਲ ਨੂੰ ਦੇਖਿਆ?
ਹਰ ਸਾਲ ਆਉਂਦੇ ਆ ਜੀ। ਵੈਸੇ ਸਾਲ ਬਾਅਦ ਆਉਂਦੇ ਆ ਜੀ।
ਹੈ? ਸਾਲ ਬਾਅਦ ਕੀ ਕਰਨ ਆਉਂਦੇ ਆ?
ਮੇਲਾ ਜੀ, ਮੇਲਾ ਬਸ ਅਸੀਂ ਆਉਂਦੇ ਬਸ
ਹਰ ਸਾਲ ਕਹਿੰਦੇ ਆਉਂਦੇ ਆ, ਮੇਲੇ ਦੇ ਵਿੱਚ ਮੇਲਾ ਦੇਖ ਕੇ ਚਲੇ ਜਾਂਦੇ ਆ।
ਮੇਲੇ 'ਚ।
ਅੱਜ ਤੱਕ ਕਦੀ ਪਿੰਡ ਵਾਸੀਆਂ ਦੀ ਬਾਂਹ ਨਹੀਂ ਫੜੀ। ਜੇ ਕੋਈ ਖਾਸ ਗ੍ਰਾਂਟ ਜਾਂ ਕੋਈ ਜੇ ਖਾਸ ਕੰਮ ਕੀਤਾ।
ਕੋਈ ਸਾਡੇ ਪਿੰਡ 'ਚ ਹਸਪੀਟਲ ਨਹੀਂ ਹੈਗਾ ਜੀ, ਕੋਈ ਸਾਡੀ ਦਾ ਹਾਲ ਨਹੀਂ ਹੈਗਾ ਜੀ, ਕੋਈ ਚੀਜ਼ ਨਹੀਂ ਸਾਡੇ ਪਿੰਡ 'ਚ ਕੋਈ ਬਣੀ ਹੋਈ ਅਜੇ ਤੱਕ।
ਉਹੀ ਮੈਂ ਕਹਿਣਾ ਚਾਹੁੰਦੀ ਵੀ ਜੇ ਕੋਈ ਖਾਸ ਚੀਜ਼ ਜਿਹੜਾ ਬਣੀ ਹੋਵੇ, ਜੇ ਉਸ ਪਰਿਵਾਰ ਵੱਲੋਂ ਅੱਜ ਤੱਕ ਬਣਾਈ ਹੋਵੇ ਤਾਂ ਉਹ ਵੀ ਸਾਨੂੰ ਜ਼ਰੂਰ ਮੈਂਸ਼ਨ ਕਰਨੀ ਚਾਹੀਦੀ। ਤੁਸੀਂ ਵਧੀਆ ਸਵਾਲ ਪੁੱਛ ਲਿਆ ਤੁਸੀਂ। ਇਹ ਲੋਕ ਸੀ ਜਿਹੜੇ ਇਹ ਸਿਰਫ ਆਪਣੇ ਆਪ ਨੂੰ ਪੀੜ੍ਹੀ ਦਰ ਪੀੜ੍ਹੀ ਮਜ਼ਬੂਤ ਕਰਦੇ ਗਏ, ਆਪਣੇ ਆਪ ਦੀਆਂ ਜਾਇਦਾਦਾਂ ਬਣਾ ਲਈਆਂ, ਆਪਣੇ ਆਪ ਨੂੰ ਦੁਨੀਆ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਅਮੀਰ ਹੋਣ ਦੇ ਖਿਤਾਬ ਹਾਸਲ ਕਰ ਲਏ। ਜਿਹੜੇ ਨਾਲ ਦੇ ਜੰਮੇ ਜਾਏ ਸੀ ਜਾਂ ਜਿਹੜੇ ਨਗਰਾਂ ਦੇ ਵਿੱਚ ਜੰਮ ਕੇ, ਇਸ ਧਰਤੀ ਨੂੰ ਸਲਾਮ ਕਰਨਾ ਚਾਹੀਦਾ, ਨਮਸਤਕ ਕਰਨੀ ਚਾਹੀਦੀ ਸੀ ਜਿੱਥੇ ਪੈਦਾ ਹੋਏ ਆ। ਔਰ ਉਸ ਪਿੰਡ ਦਾ, ਨਗਰ ਦਾ ਹਾਲ ਦੇਖ ਕੇ ਤੇ ਬੜੀ ਸ਼ਰਮ ਮਹਿਸੂਸ ਹੋ ਰਹੀ ਆ ਕਿ ਜੀ ਇੱਥੇ ਦੇ ਜੰਮੇ ਹੋਏ ਸੀ ਉਹ। ਔਰ ਸਾਲ ਬਾਅਦ ਆਉਣਾ ਵੱਖਰੀ ਗੱਲ ਹੈ ਆਪਣੇ ਲੋਕਾਂ ਦੇ ਵਿੱਚ। ਮੈਂ ਤਾਂ ਕਹਿੰਦੀ ਕਿ ਹਰ ਸਾਲ ਆਉਂਦੇ ਤੇ ਹਰ ਸਾਲ ਕੁਛ ਨਾ ਕੁਛ ਦੇ ਕੇ ਚਲੇ ਜਾਂਦੇ, ਤਾਂ ਵੀ ਨਗਰ ਦੀ ਜਿਹੜੀ ਹਾਲਤ ਹੈ ਉਹ ਬਹੁਤ ਬਿਹਤਰ ਹੋਣੀ ਚਾਹੀਦੀ ਸੀ ਹੁਣ ਤੱਕ।
ਮੈਡਮ, ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਦਾਅਵਾ ਕਰ ਰਹੇ ਆ ਕਿ ਆਹ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ, ਇਹ ਜਿੱਤ ਕੇ ਅਸੀਂ ਤੇ ਜਿਹੜਾ 2027 ਦਾ ਕਿਲ੍ਹਾ ਜਿਹੜਾ ਉਹ ਵੀ ਫਤਿਹ ਕਰਾਂਗੇ। ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰਦੀਆਂ ਹੁੰਦੀਆਂ, ਪਰ ਇਹਨਾਂ ਨੂੰ ਹੱਕ ਨਹੀਂ ਹੈ ਕਿ ਇਹ ਦਾਅਵਾ ਕਰਨ।
ਜਿੰਨਾ ਇਹਨਾਂ ਨੇ ਸਾਡੇ ਪੰਜਾਬ ਦਾ ਘਾਣ ਕੀਤਾ, ਜਿੰਨਾ ਇਹਨਾਂ ਨੇ ਸਾਡੇ ਧਰਮ ਦਾ ਘਾਣ ਕੀਤਾ, ਜਿੱਥੋਂ ਤੱਕ ਇਹਨਾਂ ਨੇ ਗੁਰਦੁਆਰਾ ਸਾਹਿਬਾਂ ਦੀਆਂ ਦੁਰਵਰਤੋਂ ਕੀਤੀ, ਜਿੱਥੋਂ ਤੱਕ ਸ਼੍ਰੋਮਣੀ ਕਮੇਟੀ ਦੀ ਦੁਰਵਰਤੋਂ ਕੀਤੀ, ਜੋ ਇਸ ਵੇਲੇ ਸਾਡੀ ਪੋਜੀਸ਼ਨ ਬਣਾ ਕੇ ਰੱਖ ਦਿੱਤੀ, ਜੋ ਸਿੱਖ ਧਰਮ ਦੀ ਜੋ ਪੋਜੀਸ਼ਨ ਬਣਾ ਕੇ ਰੱਖ ਦਿੱਤੀ, ਇਹਨਾਂ ਦਾ ਹੱਕ ਹੀ ਨਹੀਂ ਬਣਦਾ ਕਿ ਇਹ ਵੋਟ ਮੰਗਣ ਜਾਂ ਫਿਰ ਕਹਿ ਦੇਣ ਕਿ ਜੀ ਅਸੀਂ, ਮਤਲਬ, ਇਹ ਜਦੋਂ ਪੰਥ ਦੀ ਪਾਰਟੀ ਬਣ ਕੇ ਚੱਲਦੇ, ਫਿਰ ਸਾਨੂੰ ਦੁੱਖ ਲੱਗਦਾ। ਅਸੀਂ ਪੰਥ ਦੇ ਨਹੀਂ ਹੈ? ਅਸੀਂ ਵੀ ਸਾਬਤ ਸੂਰਤ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਅਸੀਂ ਪੰਥ ਨਹੀਂ ਹੈ? ਇਹ ਪੰਥ ਕਿਉਂ ਆ? ਮੈਨੂੰ ਇੱਕ ਗੱਲ ਹੀ ਨਹੀਂ ਸਮਝ ਆਉਂਦੀ, ਇਹ ਪੰਥਕ ਕਿਵੇਂ ਹੋ ਗਏ? ਜਿਹੜੀ ਅਕਾਲੀ ਜਿਹੜੀ 125 ਸਾਲ ਦੀ ਪਾਰਟੀ ਦੀ ਗੱਲ ਕਰਦੇ, ਉਹਦਾ ਤੇ ਇਹਨਾਂ ਨੇ ਇੱਕ ਨਹੁੰ ਜਿੰਨਾ ਕੁਛ ਨਹੀਂ ਰੱਖਿਆ ਕਿ ਨਹੁੰ ਜਿੰਨੀ ਕਦਰ ਕਰ ਲੈਣ ਕਿ ਅਸੀਂ ਪੰਥਕ ਪਾਰਟੀ ਦੇ ਵਿੱਚੋਂ ਸੀ, ਫਿਰ ਇਹ ਪੰਥਕ ਕਿਵੇਂ ਕਹਾਉਂਦੇ ਨੇ? ਹਾਂ, ਇਹ ਵੱਖਰੀ ਗੱਲ ਹੈ ਕਿ ਇਹ ਵੱਡੇ ਬਿਜ਼ਨਸਮੈਨ ਨੇ, ਵੱਡਾ ਬਿਜ਼ਨਸ ਕਰਦੇ ਆ, ਇਹਨਾਂ ਕੋਲ ਪੈਸੇ ਬੜੇ ਨੇ, ਇਹ ਪੈਸੇ ਦੇ ਨਾਲ ਖਰੀਦੋ ਫਰੋਖਤ ਵੀ ਕਰ ਲੈਂਦੇ ਆ, ਪਰ ਪੰਜਾਬ ਦੀ ਜਨਤਾ ਔਰ ਖਾਸ ਕਰਕੇ ਇਹ ਪੰਥਕ ਏਰੀਏ ਦੀ ਜਨਤਾ, ਉਹਨਾਂ ਨੂੰ ਸਭ ਪਤਾ ਕਿ ਪੰਥਕ ਕੌਣ ਆ। ਉਹਨਾਂ ਨੂੰ ਸਭ ਪਤਾ ਕਿ ਸਾਡੇ ਲੋਕਾਂ ਦੇ ਵਾਸਤੇ, ਸਾਡੇ ਲੋਕਾਂ ਨੂੰ ਅਸੀਂ ਜਿਉਂਦੇ ਰਹਿ ਜਾਈਏ, ਅਸੀਂ ਆਪਣੀਆਂ ਕਦਰਾਂ ਕੀਮਤਾਂ ਸਾਂਭਣ ਵਾਲੇ ਰਹਿ ਜਾਈਏ, ਉਹਦੇ ਵਾਸਤੇ ਸਾਨੂੰ ਕੌਣ ਮਦਦ ਕਰਦਾ। ਆਮ ਆਦਮੀ ਪਾਰਟੀ ਇਕਲੌਤੀ ਪਾਰਟੀ ਆ ਜਿਹਨੇ ਗਰੀਬ ਲੋਕਾਂ ਨੂੰ, ਮਜ਼ਲੂਮ ਲੋਕਾਂ ਨੂੰ ਜ਼ਮੀਨੀ ਪੱਧਰ ਦੇ ਉੱਤੇ ਸਹੂਲਤਾਂ ਵੀ ਦਿੱਤੀਆਂ ਤੇ ਮਾਨ ਸਨਮਾਨ ਵੀ ਦਿੱਤੇ ਆ। ਚੀਜ਼ਾਂ ਤੋਂ ਹੁਣ ਸਵਾਲ ਬਣਦੇ ਆ, ਜੇ ਉਹ ਆਉਂਦੇ ਆ ਤੇ ਉਹਨਾਂ ਨੂੰ ਸਵਾਲ ਕੀਤੇ ਜਾਣੇ ਚਾਹੀਦੇ ਆ, ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦਾ ਜਵਾਬ ਵੀ ਦੇਣਾ ਚਾਹੀਦਾ। ਮੈਂ ਸਮਝਦੀ ਕਿ ਨਗਰ ਨੂੰ ਜਵਾਬ ਮੰਗਣਾ ਚਾਹੀਦਾ।
ਮੈਡਮ, ਇਹ ਆਖਰੀ ਸਵਾਲ, ਗੈਂਗਸਟਰਵਾਦ ਤੇ ਫਿਰੌਤੀਆਂ ਦਾ ਜਿਹੜਾ ਦੌਰ ਚੱਲ ਰਿਹਾ ਮੰਗਣ ਦਾ, ਹਰ ਕੋਈ ਆਪਣੇ ਆਪ ਨੂੰ ਇਸ ਵੇਲੇ ਅਨਸੇਫ ਮਹਿਸੂਸ ਕਰ ਰਿਹਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਲੋਕਾਂ 'ਚ ਬਹੁਤ ਰੋਸ ਆ, ਕਿਉਂ ਪੁਲਿਸ, ਕਿਉਂ ਪ੍ਰਸ਼ਾਸਨ ਇਹੋ ਜਿਹੇ ਲੋਕਾਂ ਨੂੰ ਜਿਹੜਾ ਨੱਥ ਕਿਉਂ ਨਹੀਂ ਪਾ ਰਿਹਾ?
ਦੇਖੋ, ਇਸ ਤਰ੍ਹਾਂ ਇਹ ਇੱਕ ਦਿਨ ਦੇ ਵਿੱਚ ਕੁਝ ਪੈਦਾ ਨਹੀਂ ਹੋਇਆ। ਨਾ ਗੈਂਗਸਟਰਵਾਦ ਇੱਕ ਦਿਨ ਦੇ ਵਿੱਚ ਪੈਦਾ ਹੋਇਆ, ਨਾ ਨਸ਼ਾ ਇੱਕ ਦਿਨ ਦੇ ਵਿੱਚ ਪੈਦਾ ਹੋਇਆ, ਨਾ ਇਹ ਜਿਹੜੀ ਆ ਇਨਸਾਨ ਦੇ ਅੰਦਰ ਬੇਚੈਨੀ ਆ ਜਿਹੜੀ ਇਸ ਵੇਲੇ ਨੌਜਵਾਨ ਦੇ ਅੰਦਰ, ਇਹ ਇੱਕ ਦਿਨ 'ਚ ਪੈਦਾ ਨਹੀਂ ਹੋਈ। ਇਹ ਇਹਨਾਂ ਲੋਕਾਂ ਦੀਆਂ ਕਰਤੂਤਾਂ ਸਦਕਾ ਪੈਦਾ ਹੋਈ ਆ। ਬਾਦਲ ਪਰਿਵਾਰ ਨੂੰ ਜਾਂਦਾ ਨਾ ਇਹਦਾ ਸਿਹਰਾ ਕਿ ਉਹਨਾਂ ਨੇ ਪੰਜਾਬ ਦੇ ਹਾਲਾਤ ਨਸ਼ੇ ਨੂੰ ਪ੍ਰਮੋਟ ਕਰਕੇ ਐਸੇ ਬਣਾ ਦਿੱਤੇ ਕਿ ਸਾਡੀ ਧੀ ਭੈਣ ਕੋਈ ਸੇਫ ਨਹੀਂ ਹੈ। ਹੁਣ ਅਸੀਂ ਸਾਰੀ ਵਾਹ ਲਾਉਣ ਤੇ ਲੱਗੇ ਹੋਏ ਹਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਵਾਸਤੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੇਸ ਦਰਜ ਹੁੰਦੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨਸ਼ੇ ਦੇ ਨਾਲ ਫੜੇ ਜਾਂਦੇ, ਉਹਦੇ ਬਾਵਜੂਦ ਵੀ ਅਸੀਂ ਹਜੇ ਸਮਝ ਲਓ ਕਿ ਕੋਹਾਂ ਦੂਰ ਆ ਕਿ ਅਸੀਂ ਨਸ਼ੇ ਨੂੰ ਖਤਮ ਕਰ ਲਈਏ। ਇਹਨੂੰ ਪ੍ਰਮੋਟ ਕਿਹਨੇ ਕੀਤਾ? ਇਹ ਪਿਛਲੇ ਜਿੰਨੇ ਸਾਲ ਇਹਨਾਂ ਨੇ ਰਾਜ ਕੀਤਾ, ਓਨੇ ਸਾਲ ਪੁਸ਼ਤ ਪਨਾਹੀਆਂ ਕੀਤੀਆਂ, ਇਹਨਾਂ ਨੇ ਪੈਸੇ ਨੂੰ ਤਰਜੀਹ ਦਿੱਤੀ ਆ। ਉਹੀ ਲੋਕ ਇਹਨਾਂ ਨੂੰ ਪੈਸੇ ਕਮਾ ਕਮਾ ਦਿੰਦੇ, ਉਹੀ ਲੋਕਾਂ ਨੇ ਇਹਨਾਂ ਦੇ ਘਰ ਪੈਸਿਆਂ ਦੇ ਨਾਲ ਭਰੇ, ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕੀਤੀ ਆ। ਤੇ ਇਹਨਾਂ ਨੂੰ ਤਾਂ ਆਦਤ ਹੋ ਗਈ ਆ ਕਿ ਪੰਜਾਬ ਨੂੰ ਬਰਬਾਦ ਕਰਨ ਦਾ ਠੇਕਾ ਇਹਨਾਂ ਲੋਕਾਂ ਕੋਲ ਸੀ ਔਰ ਪੰਜਾਬ ਨੂੰ ਇਸ ਜਗ੍ਹਾ ਤੇ ਪਹੁੰਚਾ ਦਿੱਤਾ ਗਿਆ ਸੀਗਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਬਣਾਈ, ਲੋਕਾਂ ਨੇ ਫੈਸਲਾ ਕਰਕੇ ਇਹ ਸਰਕਾਰ ਬਣਾਈ ਆ ਤਾਂ ਕਿ ਕੁਛ ਨਾ ਕੁਛ ਨੱਥ ਪਾਈ ਜਾ ਸਕੇ। ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬੜੇ ਸਖਤ ਨਿਰਦੇਸ਼ਾਂ ਤਹਿਤ ਇਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ 20-25 ਸਾਲਾਂ ਤੋਂ, 30 ਸਾਲਾਂ ਦਾ ਜਿਹੜਾ ਇਹ ਹਾਲਾਤ ਪੰਜਾਬ ਦੇ ਬਣੇ, ਇਹਨੂੰ ਸਵਾਰਨ ਵਾਸਤੇ ਵੀ ਸਮਾਂ ਚਾਹੀਦਾ, ਜਿਹਦੇ ਵਾਸਤੇ ਤੁਹਾਡੇ ਸਭ ਦੇ ਸਹਿਯੋਗ ਦੀ ਜ਼ਰੂਰਤ ਹੈ। ਮੈਂ ਇਸ ਵੇਲੇ ਮੂਸੇ ਕਲਾਂ ਪਿੰਡ ਦੇ ਵਿੱਚ ਖੜ੍ਹੀ ਹਾਂ, ਤੁਹਾਡੇ ਸਭ ਦੇ ਭਰਪੂਰ ਸਹਿਯੋਗ ਦੀ ਜ਼ਰੂਰਤ ਹੈ।